ਬੀਤੇ ਦਿਨੀ ਫਿਰੋਜ਼ਪੁਰ ਸ਼ਹਿਰ ਦੇ ਇੱਕ ਵਿਅਕਤੀ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਹੋਰ ਗੁਰੂਆਂ ਬਾਰੇ ਭੱਦੀ ਸ਼ਬਦਾਵਲੀ ਵਰਤੀ ਗਈ ਸੀ, ਜਿਸ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ ਸੀ ਤੇ ਪੁਲਿਸ ਨੇ ਉਸ ਦੇ ਖਿਲਾਫ ਮਾਮਲਾ ਦਰਜ ਕਰ ਦਿੱਤਾ ਗਿਆ ਸੀ। ਤੇ ਹੁਣ ਉਸ ਗੱਬਰ ਸਿੰਘ ਦਾ ਇੱਕ ਵੀਡੀਓ ਵੀ ਸਾਹਮਣੇ ਆਇਆ, ਜਿਸ ਦੇ ਵਿੱਚ ਉਸਨੇ ਕਿਹਾ ਕਿ ਉਸਨੇ ਗੋਲੀਆਂ ਖਾਧੀਆਂ ਹੋਈਆਂ ਸੀ, ਜਿਸ ਦੇ ਚੱਲਦੇ ਉਸਦੇ ਕੋਲੋਂ ਅਜਿਹੀ ਗਲਤੀ ਹੋ ਗਈ ਹੈ। ਸਭ ਤੋਂ ਪਹਿਲਾਂ ਤੁਹਾਨੂੰ ਉਸ ਵਿਅਕਤੀ ਦਾ ਵੀਡੀਓ ਦਿਖਾਉਂਦੇ ਹਾਂ।
ਮੈਂ ਕੱਲ ਮੈਂ ਮੇਰਾ ਨਾਮ ਵਿਕਰਮਜੀਤ ਸਿੰਘ,
ਨਾਂ ਦੱਸੋ ਪਹਿਲਾਂ ਆਪਦਾ ਨਾਮ ਦੱਸੋ। ਪਹਿਲਾਂ ਆਪਦਾ ਨਾਮ ਦੱਸੋ ਪਹਿਲਾਂ।
ਸਾਰੀ ਗੱਲ ਦੱਸਦੀ ਮਾੜੀ ਜੀ, ਸਾਰੀ ਗੱਲ ਦੱਸਦੀ, ਬੰਦੇ ਦਾ ਨਾਂ ਲੈ ਦੀ ਗ੍ਰੰਥੀ ਦਾ ਵਿੱਚ।
ਮੇਰਾ ਨਾਮ ਵਿਕਰਮਜੀਤ ਸਿੰਘ ਹੈ ਤੇ ਮੈਂ ਸ਼ਹਿਰ ਦਾ ਹੀ ਰਹਿਣ ਵਾਲਾ ਵੀਰੇ, ਤੇ ਸ਼ਹਿਰ ਦਾ ਰਹਿਣ ਵਾਲਾ।
ਕਿੱਥੋਂ ਦੇ ਰਹਿਣ ਵਾਲੇ ਹੋ? ਕਿਹੜੇ ਮਹੱਲੇ?
ਤੇ ਮੈਂ ਕੱਲ੍ਹ ਨਾ ਕੋਈ ਮਤਲਬ ਕਿਸੇ ਦਾ ਰੌਲਾ, ਉਹ ਗੁਰੂ ਘਰੇ ਜਾਂਦਾ ਤੇ ਉਹਦੇ ਕਰਕੇ ਨਾ ਮੈਂ ਇੱਥੋਂ ਮੇਰੀ ਗਲਤੀ ਹੋਈ, ਮੈਂ ਗੋਲੀਆਂ ਖਾਧੀਆਂ ਹੀ ਨੇ ਨੀਂਦ ਦੀਆਂ, ਹੁਣ ਵੀ ਵੀਰੇ ਖਾਧੀਆਂ ਹੋਈਆਂ। ਤੇ ਉਹ ਮੈਂ ਗੁਰੂ ਮਹਾਰਾਜ ਨੂੰ ਗਾਲਾਂ ਕੱਢ ਬੈਠਾ। ਆ ਸਿੰਘਾਂ ਨੇ ਹੁਣ ਮੈਨੂੰ ਚੰਗੀ ਤਰ੍ਹਾਂ ਕਟਾਪਾ ਚਾੜਿਆ।
ਨਹੀਂ ਨਹੀਂ ਨਹੀਂ, ਕਟਾਪਾ ਨਹੀਂ ਬਾਬਾ ਜੀ, ਇਹ ਝੂਠ ਨਾ ਮਾਰੋ, ਕਟਾਪਾ ਦੀ ਗੱਲ ਅੱਛਾ ਚਲੋ,
ਤੇ ਵੀਰੇ ਮੇਰੀ ਗੱਲ, ਮੈਨੂੰ ਜਿਵੇਂ ਉਹਨੇ ਕਿਹਾ ਮੈਂ ਤੁਹਾਨੂੰ ਦੱਸੀ ਕਿ ਨਹੀਂ,
ਕੋਈ ਗੱਲ ਨੀ, ਠੀਕ ਠੀਕ।
ਮੈਨੂੰ ਇਹਨਾਂ ਕੁੱਟਿਆ ਤੇ ਮੈਂ ਸਾਰੀ ਸੰਗਤ ਤੋਂ ਮਾਫੀ ਮੰਗਣਾ, ਗੁਰੂ ਸਾਹਿਬ ਤੋਂ ਮਾਫੀ ਮੰਗਣਾ, ਮੈਥੋਂ ਗਲਤੀ ਹੋਈ ਹੈ, ਮੈਂ ਮਾਫੀ ਮੰਗਣਾ। ਮੈਨੂੰ ਸੱਚੇ ਪਾਤਸ਼ਾਹ ਤੁਸੀਂ ਮਾਫ ਕਰੋ, ਸੰਗਤ ਵੀ ਮਾਫ ਕਰੇ ਤੇ ਗੁਰੂ ਸਾਹਿਬ ਵੀ ਮਾਫ ਕਰਨ। ਤੇ ਬਾਕੀ ਜੇ ਕਹੋਗੇ ਤਾਂ ਮੈਂ ਅਕਾਲ ਤਖਤ ਜਾ ਕੇ ਉੱਥੇ ਵੀ ਮਾਫੀ ਮੰਗਾਂਗਾ,
ਉੱਥੇ ਜਾ ਕੇ ਮਾਫੀ ਮੰਗਣੀ ਪੈਣੀ ਤੁਹਾਨੂੰ।
ਉੱਥੇ ਜਾ ਕੇ ਮਾਫੀ ਮੰਗਾਂਗਾ, ਮੈਂ ਤੁਹਾਨੂੰ ਨਾਲ ਲੈ ਕੇ ਚੱਲਾਂਗਾ।
ਉਹ ਤੇ ਮੰਗਣੀ ਪੈਣੀ ਬਾਬਾ ਜੀ, ਤੁਹਾਨੂੰ ਮੰਗਣੀ ਪੈਣੀ।
ਹੋਰ।
ਹੁਣ ਇਸ ਮਾਮਲੇ ਦੇ ਵਿੱਚ ਸਿੱਖ ਜਥੇਬੰਦੀਆਂ ਦੇ ਵੱਲੋਂ ਸ਼ਹਿਰ ਦੇ ਐਮਸੀਆਂ ਦੇ ਨਾਲ ਇੱਕ ਮੀਟਿੰਗ ਕੀਤੀ ਗਈ ਹੈ ਕਿ ਕੋਈ ਵੀ ਐਮਸੀ ਉਸ ਵਿਅਕਤੀ ਦੀ ਜ਼ਮਾਨਤ ਨਹੀਂ ਕਰਾਏਗਾ ਅਤੇ ਨਾ ਹੀ ਕੋਈ ਵਕੀਲ ਇਸ ਵਿਅਕਤੀ ਦਾ ਕੇਸ ਲੜੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਈ ਕੁਲਦੀਪ ਸਿੰਘ ਨੱਢਾ, ਸ਼ਹਿਰੀ ਪ੍ਰਧਾਨ ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ ਹੋਣ ਦੇ ਨਾਤੇ ਮੈਂ ਅੱਜ ਜਿਹੜਾ ਸੀ ਸਿੰਘ ਸਭਾ ਗੁਰਦੁਆਰਾ ਅਕਾਲਗੜ੍ਹ ਸਾਹਿਬ, ਜਿਹੜੇ ਪਿਛਲੇ ਦੌਰਾਨ ਥੋੜ੍ਹੇ ਦਿਨਾਂ ਤੋਂ ਵਿਕਰਮਜੀਤ ਸਿੰਘ ਗੱਬਰ ਦੇ ਨਾਂ ਦੇ ਜਿਸ ਵਿਅਕਤੀ ਨੇ ਗੁਰੂ ਸਾਹਿਬ ਦੇ ਬਾਰੇ ਬੜੇ ਮਾੜੇ ਬੋਲ ਬੋਲੇ ਸਨ, ਅਸੀਂ ਉਸ ਸੰਬੰਧ ਵਿੱਚ ਅੱਜ ਕੇ ਐਮਸੀ ਸਾਹਿਬ ਵੀਰਾਂ ਨੂੰ ਕਾਲ ਦਿੱਤੀ ਸੀ ਗੁਰਦੁਆਰਾ ਸਾਹਿਬ ਇੱਕ ਮੀਟਿੰਗ ਦੇ ਰੂਪ ਦੇ ਵਿੱਚ। ਜਿਸ ਤਰ੍ਹਾਂ ਵਕੀਲਾਂ ਵੀਰਾਂ ਨੇ ਵੀ ਕਹਿ ਤਾ ਵੀ ਅਸੀਂ ਇਸ ਦੁਸ਼ਟ ਦਾ ਕੇਸ ਨਹੀਂ ਲੜਾਂਗੇ, ਅਸੀਂ ਉਹਦੀ ਬੇਲ ਨਹੀਂ ਕਰਾਵਾਂਗੇ। ਇਸੇ ਤਰ੍ਹਾਂ ਅੱਜ ਜਿਹੜੇ ਐਮਸੀ ਸਾਹਿਬਾਨ ਹਨ, ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਵੀ ਜਿਸ ਤਰ੍ਹਾਂ ਵਕੀਲਾਂ ਨੇ ਕੀਤਾ, ਅਸੀਂ ਵੀ ਇਸ ਤਰ੍ਹਾਂ ਕਰਦੇ, ਕੋਈ ਕਿਸੇ ਦੀ ਇਹਨਾਂ ਦੀ ਵੀ ਜ਼ਮਾਨਤ ਨਹੀਂ ਦੇਵਾਂਗੇ ਅਸੀਂ। ਤੇ ਉਹਨਾਂ ਸਾਨੂੰ ਪੂਰਨ ਤੌਰ 'ਤੇ ਵਿਸ਼ਵਾਸ ਦਿਵਾਇਆ। ਅਸੀਂ ਜਿੱਥੇ ਵਕੀਲਾਂ ਦਾ ਵੀ, ਵੀਰਾਂ ਦਾ ਧੰਨਵਾਦ ਕਰਦੇ, ਉੱਥੇ ਐਮਸੀ ਸਾਹਿਬਾਂ ਦਾ ਧੰਨਵਾਦ ਕਰਦੇ ਹਾਂ ਅਤੇ ਬਾਬਾ ਬੁੱਢਾ ਜੀ ਗ੍ਰੰਥੀ ਪਾਠੀ ਸਭਾ ਅਤੇ ਉਹਨਾਂ ਦੇ ਵੱਲੋਂ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਜਿਹੜੇ ਗ੍ਰੰਥੀ ਪਾਠੀ ਸਭਾ ਸਾਡੇ ਹਨ, ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ, ਅਸੀਂ ਪੂਰਨ ਤੌਰ 'ਤੇ ਉਹਨਾਂ ਦਾ ਬਾਈਕਾਟ ਕਰਾਂਗੇ। ਅਸੀਂ ਸਿੱਖ ਜਥੇਬੰਦੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਟੁਰਾਂਗੇ, ਕਿਉਂਕਿ ਅਗਾਂਹ ਤੋਂ ਜਿਹੜੇ ਹਾਲਾਤ ਇਹੋ ਜਿਹੇ ਨਾ ਬਣ ਸਕਣ। ਇਸੇ ਮੁੱਦੇ 'ਤੇ ਅਸੀਂ ਇੱਕ ਅੱਜ ਸੰਸਥਾ ਵੀ ਬਣਾ ਲਈ ਹੈ, ਜਿਹੜੀ ਮੈਨੇਜਮੈਂਟ ਕਮੇਟੀ ਵੀ ਬਣਾ ਲਈ ਹੈ, ਜਿਹੜੀ ਕਿ ਕਿਸੇ ਧਰਮ ਦੀ ਵੀ ਕੋਈ ਵੀ ਇਹ ਹੁੰਦੀ ਹੈ, ਬੇਅਦਬੀ ਹੁੰਦੀ ਹੈ, ਉਹਦੇ ਵਿੱਚ ਇਹ ਡਟ ਕੇ ਪੂਰਾ ਅਸੀਂ ਇੱਕ ਦੂਜੇ ਨੂੰ ਮੋਢੇ ਨਾਲ ਮੋਢਾ ਜੋੜ ਕੇ ਸਹਿਯੋਗ ਦੇਵਾਂਗੇ। ਇਹਨਾਂ ਨੂੰ ਕਹਿੰਦਾ ਅਰਦਾਸ ਕੀਮਾ ਜੱਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇਹ ਪਤਾ ਕੀਤਾ, ਸਾਡੇ ਤੋਂ ਪਹਿਲਾਂ ਉਹਨੂੰ ਪੁਲਿਸ ਲੈ ਗਈ ਚੁੱਕ ਕੇ, ਪਰਚਾ ਦਰਜ ਕਰਕੇ ਪ੍ਰਸ਼ਾਸਨ ਨੂੰ ਜੇਲ੍ਹ ਭੇਜਤਾ ਹੈ। ਜੋ ਕਿ ਸਾਡੇ ਫਿਰੋਜ਼ਪੁਰ ਦੇ ਕਿਹੜੇ ਵਕੀਲ ਬਾਹਰ ਆ, ਉਹਨਾਂ ਸਾਰਿਆਂ ਦਾ ਉਹਦਾ ਬਾਈਕਾਟ ਕਰਤਾ ਵੀ ਅਸੀਂ ਉਸ ਬੰਦੇ ਦਾ ਕੇਸ ਨਹੀਂ ਲੜਾਂਗੇ, ਬਿਲਕੁਲ ਕੇਸ ਨਹੀਂ ਲੜਾਂਗੇ। ਉਹਨਾਂ ਦਾ ਧੰਨਵਾਦ ਕਰਦੇ ਹਾਂ ਆਪਦੇ ਚੈਨਲ ਰਾਹੀਂ। ਦੂਸਰੀ ਗੱਲ ਸੀ, ਇੱਥੇ ਸ਼ਹਿਰ ਦੇ ਐਮਸੀ ਸਾਹਿਬ, ਨੰਬਰਦਾਰ ਔਰ ਮੋਹਤਬਰ ਆਦਮੀਆਂ ਨੂੰ ਅੱਜ ਅਸੀਂ ਉਹਨਾਂ ਨੂੰ ਬੇਨਤੀ ਕਰਨ ਵਾਸਤੇ ਹੱਥ ਜੋੜ ਕੇ ਨਿਮਰਤਾ ਸਹਿਤ ਆਏ ਆ। ਸਾਰੇ ਫਿਰੋਜ਼ਪੁਰ ਦੇ ਕਿੰਨੇ ਵੀ ਐਮਸੀ ਨੇ ਜਾਂ ਕੋਈ ਪਿੰਡਾਂ ਦੇ ਨੰਬਰਦਾਰ ਕੋਈ ਵੀ ਹੋਵੇ, ਵੀ ਕਿ ਇਸ ਦੁਸ਼ਟ ਬੰਦੇ ਨੇ ਜਿੰਨੇ ਗੁਰੂ ਸਾਹਿਬਾਂ ਦੇ ਖਿਲਾਫ ਇੰਨੀ ਮਾੜੀ ਬਕਵਾਸ ਕੀਤੀ ਆ, ਤੇ ਕੋਈ ਸਾਡੇ ਸਮਾਜ ਦਾ ਐਮਸੀ ਉੱਠ ਕੇ ਜਾਂ ਮਹੱਲੇ ਦਾ ਜਾਂ ਕਿਸੇ ਦਾ ਜਾਂ ਕੋਈ ਪਿੰਡ ਦਾ ਨੰਬਰਦਾਰ ਹੀ ਉੱਠ ਕੇ ਜਾਂ ਕੋਈ ਹੋਰ ਬੰਦਾ ਆਪਦੀ ਵੋਟਾਂ ਦੀ ਖਾਤਰ ਉਹਦੀ ਪ੍ਰਾਪਰਟੀ ਲੈ ਕੇ ਤੇ ਉਹਦੀ ਜ਼ਮਾਨਤ ਕਰਾਉਣ ਦੀ ਕੋਸ਼ਿਸ਼ ਕਰੇ। ਪਰ ਅਸੀਂ ਅੱਜ ਸਾਰਿਆਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਗੁਰੂ ਨਾਨਕ ਸਾਹਿਬ ਦਾ ਵਾਸਤਾ ਪਾ ਕੇ ਸਾਰੇ ਸ਼ਹਿਰ ਨੂੰ, ਸਾਰੇ ਸਮਾਜ ਨੂੰ, ਸਾਰੇ ਸਮਾਜਾਂ ਨੂੰ ਬੇਨਤੀ ਕਰਨ ਵਾਸਤੇ ਮੈਂ ਆਇਆ ਕਿ ਸਾਰੇ ਵੀ ਉਹਦੇ ਨਾਲ ਕੋਈ ਬੰਦਾ ਰੋਟੀ ਬੇਟੀ ਸਾਂਝ, ਪਰਿਵਾਰਕ ਸਾਂਝ ਉਸ ਪਰਿਵਾਰ ਨਾਲ ਨਾ ਰੱਖੇ। ਵੀ ਜਿਹੜਾ ਵੀ ਬੰਦਾ ਉਹਦੇ ਨਾਲ ਪਰਿਵਾਰਕ ਸਾਂਝ ਰੱਖੇਗਾ ਜਾਂ ਰੋਟੀ ਬੇਟੀ ਸਾਂਝ ਰੱਖੇਗਾ, ਅਸੀਂ ਥੋੜੇ ਦਿਨ ਹੀ ਅਕਾਲ ਤਖਤ ਸਾਹਿਬ ਤੋਂ ਜਾ ਰਹੇ ਹਾਂ ਜਥੇਬੰਦੀ ਲੈ ਕੇ ਵੀ ਇਸ ਬੰਦੇ ਨੇ ਇੰਨੀ ਬਕਵਾਸ ਕੀਤੀ, ਇਹਦਾ ਬਾਈਕਾਟ ਮੁਕੰਮਲ ਸਮਾਜ 'ਤੇ ਉਸ ਬੰਦੇ ਦਾ ਬਾਈਕਾਟ ਕੀਤਾ ਜਾਵੇ। ਤੇ ਜੇਕਰ ਫਿਰ ਵੀ ਸਾਡੇ ਇਸ ਬੇਨਤੀ ਨੂੰ ਨਾ ਹੱਥ ਜੋੜੇ, ਸਾਡੇ ਹੱਥਾਂ ਨੂੰ ਨਾ ਵੇਖਦਾ ਹੋਇਆ ਵੀ ਫਿਰ ਵੀ ਉਹਦੀ ਕੋਈ ਜ਼ਮਾਨਤ ਕਰਾਏਗਾ ਜਾਂ ਕੋਈ ਨੰਬਰਦਾਰ ਪਿੰਡ ਦਾ ਜਾਂ ਕੋਈ ਸਰਪੰਚ ਪਿੰਡ ਦਾ ਲਾ ਲਓ, ਕੋਈ ਵੀ ਲਾ ਲਓ, ਜ਼ਮਾਨਤ ਤਿੰਨ ਬੰਦੇ ਕਰਾ ਸਕਦੇ ਆ। ਸ਼ਨਾਖਤ ਇੱਕ ਨੰਬਰਦਾਰ ਨੂੰ ਪਾਵਰ ਆ, ਸਰਪੰਚ ਨੂੰ ਪਾਵਰ ਆ ਤੇ ਐਮਸੀ ਨੂੰ ਪਾਵਰ ਆ, ਤੇ ਦੂਜਾ ਕੋਈ ਬੰਦਾ ਕਿਸੇ ਦੀ ਜ਼ਮਾਨਤ ਨਹੀਂ ਕਰ ਸਕਦਾ। ਇਹ ਤਿੰਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਆ, ਖਾਸ ਕਰਕੇ ਨੰਬਰਦਾਰ, ਸਰਪੰਚ ਤੇ ਸ਼ਹਿਰ ਦੇ ਐਮਸੀ ਸਾਹਿਬ, ਵੀ ਉਸ ਬੰਦੇ ਨੂੰ ਕੋਈ ਵੀ ਮੂੰਹ ਨਾ ਲਾਵੇ ਭਾਈ, ਕੋਈ ਉਹਦਾ ਪਰਿਵਾਰ ਜਾਵੇ ਤੇ ਉਸ ਪਰਿਵਾਰ ਨਾਲ ਮੁਕੰਮਲ ਸਾਰਾ ਸ਼ਹਿਰ, ਸਾਰਾ ਸਮਾਜ ਉਹਦਾ ਬਾਈਕਾਟ ਕਰੋ। ਜਿੰਨੇ ਦੋ ਜਹਾਨ ਦੇ ਮਾਲਕ ਗੁਰੂ ਨਾਨਕ ਸਾਹਿਬ ਦੇ ਖਿਲਾਫ ਇੰਨੀ ਭੱਦੀ ਸ਼ਬਦਾਵਲੀ ਵਰਤੀ ਹੋਵੇ, ਜਿੰਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਰੇ ਮਨੁੱਖਤਾ ਨੂੰ ਆਜ਼ਾਦੀ ਦਿਵਾਉਣ ਲਈ ਆਪਣਾ ਸਰਬੰਸ ਵਾਰਿਆ ਹੋਵੇ, ਤੇ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦੇ ਦੋ ਚਮਕੌਰ ਦੀ ਗੜੀ ਸ਼ਹੀਦ ਹੋਏ ਹੋਣ ਮੁਗਲਾਂ ਨਾਲ ਲੜਦੇ ਹੋਏ, ਤੇ ਦੋ ਆਪਣੇ ਸਰਹੰਦ ਦੇ ਨੀਹਾਂ ਚਿਣਾਏ ਗਏ, ਚੁਣੇ ਗਏ ਹੋਣ, ਉਹਨਾਂ ਦੇ ਖਿਲਾਫ ਬੋਲੇ, ਤੇ ਜਾਂ ਕਿਹੜਾ ਬਾਬਾ ਦੀਪ ਸਿੰਘ ਕੌਮ ਦਾ ਕੌਮੀ ਸ਼ਹੀਦ ਜਿਨ੍ਹਾਂ ਨੇ ਸਿਰ ਤਲੀ ਰੱਖ ਕੇ ਲੜਿਆ ਹੋਵੇ, ਉਹਨਾਂ ਦੇ ਖਿਲਾਫ ਕੋਈ ਮਾੜੀ ਸ਼ਬਦਾਵਲੀ ਵਰਤੇ। ਜੇ ਸਾਨੂੰ ਮਿਲ ਜਾਂਦਾ ਤਾਂ ਉਹਨਾਂ ਨੇ ਉਹਦਾ ਹੋ ਜਾਣਾ ਸੀ, ਪਰ ਉਹਨਾਂ ਨੂੰ ਨਹੀਂ ਮਿਲਿਆ, ਉਹਦੀ ਕੋਈ ਸਵਾਸ ਵਧੇ ਸੀ, ਉਹ ਹੁਣ ਜੇਲ੍ਹ 'ਚ ਬੰਦ ਆ। ਤੇ ਇੰਨੀਆਂ ਕੋਈ ਬੇਨਤੀਆਂ ਮੇਰੀਆਂ ਸਾਰੀ ਕੌਮ ਨੇ, ਸਾਰੇ ਸਮਾਜ ਨੇ, ਸਾਰੇ ਕਿੰਨਾ ਇੱਥੇ ਐਮਸੀ ਸਾਹਿਬ ਪਹੁੰਚੇ ਨੇ, ਸਾਰੇ ਵੀਰ, ਇਹਨਾਂ ਦਾ ਮੈਂ ਦਿਲ ਦੀ ਗਹਿਰਾਈਆਂ ਚੋਂ ਧੰਨਵਾਦ ਕਰਦਾ ਹਾਂ ਜਿਹੜੇ ਪੰਥ ਲਈ ਕੌਮ ਲਈ ਆਏ ਨੇ ਜਾਂ ਹੋਰ ਕਿਹੜੇ ਸਮਾਜ ਦੇ ਆਏ ਵੀਰ, ਸਾਰਿਆਂ ਦਾ ਮੈਂ ਧੰਨਵਾਦ ਕਰਦਾ।
ਖੈਰ, ਦੱਸ ਦਈਏ ਕਿ ਦੇਖਿਆ ਜਾਂਦਾ ਕਿ ਆਏ ਦਿਨ ਕਿਸੇ ਨਾ ਕਿਸੇ ਵਿਅਕਤੀ ਦੇ ਵੱਲੋਂ ਅਜਿਹੀ ਸ਼ਰਾਰਤ ਕਰ ਦਿੱਤੀ ਜਾਂਦੀ ਹੈ ਜਿਸ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਦੇਖਿਆ ਜਾਂਦਾ ਹੈ ਕਿ ਗੁਰੂਆਂ ਨੂੰ ਲੈ ਕੇ ਜਾਂ ਫਿਰ ਧਰਮ ਨੂੰ ਲੈ ਕੇ ਕਈ ਵਾਰ ਕੁਝ ਅਜਿਹਾ ਗਲਤ ਬੋਲ ਦਿੱਤਾ ਜਾਂਦਾ, ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਦੇ ਵਿੱਚ ਭਾਰੀ ਰੋਸ ਪਾਇਆ ਜਾਂਦਾ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।